ਇਹ ਬੱਠਲ 'ਚ ਪਾਣੀ ਪਾ ਕੇ।
ਹੈਪੀ ਦੀਵਾਲੀ ਮਾਂ, ਸੋਹਣੀ ਦਿਖੀ ਗਈ।
ਹਾਂਜੀ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਉਮੀਦ ਕਰਦੇ ਸਾਰੇ ਮੇਰੇ ਭੈਣ ਭਰਾ ਵੀ ਵਧੀਆ ਹੋਣਗੇ ਜੀ। ਤੇ ਆਪਾਂ ਇੱਥੇ ਸਹਿਜ ਨਾਲ ਬੈਠੇ ਸੀ ਪੋਰਚ 'ਚ। ਤੇ ਹੋਰ ਵਧੀਆ ਜੀ, ਹੈ ਨਾ। ਤੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਚੜ੍ਹਦੀ ਕਲਾ 'ਚ ਰੱਖੇ ਵਾਹਿਗੁਰੂ ਸਭ ਨੂੰ। ਸਾਰਿਆਂ ਦੇ ਕੰਮਕਾਰਾਂ 'ਚ, ਕਾਰੋਬਾਰਾਂ 'ਚ ਤਰੱਕੀਆਂ ਹੋਣ ਜੀ। ਤੇ ਹੋਰ ਵਧੀਆ ਜੀ, ਠੀਕ ਠਾਕ, ਹੈ ਨਾ। ਤੇ ਜਿਹੜੇ ਵੀਵਰਸ ਨਵੇਂ ਜੁੜਦੇ ਆ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ। ਸਹਿਜ ਬਣਾਈ ਜਾਂਦਾ ਰੰਗੋਲੀ, ਮੈਂ ਤੁਹਾਨੂੰ ਦਿਖਾਉਣੀ ਹੈ ਜੀ ਇੱਧਰਲੇ ਪਾਸਿਓਂ। ਇੱਕ ਤਾਂ ਬਾਹਰਲੀ ਸਾਈਡ ਮੋਬਾਇਲ 'ਚ ਕੁਛ ਵੀ ਨਹੀਂ ਦਿਸਦਾ, ਕੀ ਕੁਛ ਹੋਈ ਜਾਂਦਾ। ਬੈਕ ਸ਼ੁਰੂ ਕੀਤੀ ਹੈ। ਇਹ ਬਣਾਤੀ ਜੀ ਆਪਣੇ ਸਹਿਜ ਨੇ ਰੰਗੋਲੀ। ਬਸ ਮੈਂ ਇਹਨੂੰ ਲੀਕ ਕੇ ਦਿੱਤੀ ਹੈ ਜੀ ਤੇ ਬਣਾਈ ਸਹਿਜ ਨੇ ਆਪ ਹੀ ਹੈ।
ਦਿੱਤੀ ਮੈਂ ਹੀ ਆ।
ਹਾਂ, ਬਸ ਇਹਨੂੰ ਦੱਸਿਆ ਸੀਗਾ, ਇਹਨੇ ਆਪ ਹੀ ਬਣਾ ਲਈ। ਬਾਕੀ ਸਕੂਲ 'ਚ ਵੀ ਇਹਨਾਂ ਨੇ ਬਣਾਈ ਸੀ ਕਲਾਸ 'ਚ। ਇਹ ਆਪਾਂ ਨੂੰ ਮਿੱਟੀ ਹਲੇ ਚਾਹੀਦੀ ਹੈ ਜੀ, ਆਪਾਂ ਤਾਂਹੀਓ ਨਹੀਂ ਚੱਕੀ ਤੇ ਗੱਡੀ ਅਸੀਂ ਬਾਹਰ ਕੱਢਤੀ। ਤੇ ਖੜ੍ਹੇ ਸਹਿਜ ਦੇ ਡੈਡੀ ਜੀ, ਗਮਲੇ ਆਪਾਂ ਇੱਧਰਲੀ ਸਾਈਡ ਰੱਖਤੇ ਸਾਰੇ। ਵੀਲ ਚੇਅਰ ਵੀ ਇੱਥੇ ਖੜ੍ਹੀ ਸੀਗੀ, ਇਹਨੂੰ ਆਪਾਂ ਇੱਧਰ ਨੂੰ ਕਰ ਦਿੰਦੇ ਹਾਂ ਇੱਕ ਵਾਰੀ। ਤੇ ਇਹ ਆਪਾਂ ਹੈ ਨਾ ਲਾਂਘਾ ਇੱਥੋਂ ਐਂ ਬਣਾ ਲਿਆ ਸੀਗਾ। ਫਿਰ ਇੱਥੋਂ ਜਦੋਂ ਆਪਾਂ ਜਾਂਦੇ ਹਾਂ, ਕਈ ਵਾਰ ਇਕੱਲੇ ਹੁੰਦੇ ਹਾਂ ਘਰੇ, ਫਿਰ ਫਰਸ਼ ਐਂ ਬਰੋਬਰ ਆ ਗਈ ਹੈ ਤੇ ਹੁਣ ਆਪਾਂ ਨੂੰ ਵੀਲ ਚੇਅਰ 'ਤੇ ਬੈਠ ਤੁਰਨ ਦੀ ਵੀ ਦਿੱਕਤ ਹੈ ਨਹੀਂ ਕੋਈ। ਤੇ ਆਪਾਂ ਉਹ ਦੁਕਾਨ ਦੇ ਬਾਹਰ ਤੱਕ ਆਰਾਮਦਾਰੀ ਨਾਲ ਵਧੀਆ ਜਾ ਵੜਿਆ ਕਰਾਂਗੇ। ਮੀਂਹ ਆ ਕਣੀ ਆਪਾਂ ਨੂੰ ਤੁਰਨ ਦੀ ਹੁਣ ਕੋਈ ਦਿੱਕਤ ਨਹੀਂ, ਸਾਰਾ ਪੱਕਾ ਪੱਕਾ ਹੋ ਗਿਆ, ਉਹ ਤੱਕ ਆਰਾਮ ਨਾਲ ਜਾ ਵੜਿਆ ਕਰਾਂਗੇ। ਤੇ ਇੱਧਰ ਆਪਣਾ ਬਾਥਰੂਮ ਆ ਗਿਆ ਜੀ, ਤੇ ਉੱਥੇ ਆਪਾਂ ਚੁੱਲ੍ਹਾ ਫਿੱਟ ਕਰ ਲੈਣਾ। ਆਹ ਕੰਧ ਆਪਾਂ ਹਲੇ ਪਲਸਤਰ ਨਹੀਂ ਕਰਦੇ, ਇਹ ਨਾ ਹੀ ਢਾਹ ਕੇ ਕੱਢਣੀ ਆ। ਆਪਣੇ ਉੱਧਰੋਂ ਗੁਆਂਢੀਆਂ ਦੀ ਤੂੜੀ ਪਈ ਹੈ ਵਿੱਚ ਥੋੜ੍ਹੀ ਜਿਹੀ, ਇਹ ਟੇਢ ਜਿਹੀ 'ਚ ਹੋ ਗਈ, ਦਬ ਜੇ ਗਈ। ਇਹਨੂੰ ਆਪਾਂ ਢਾਹ ਕੇ ਸਾਰੀ ਨੂੰ ਦੁਬਾਰਾ ਕੱਢਣੀ ਆ। ਬਸ ਆਹ ਕਣਕ ਕੁਣਕ ਦੀ ਬੀਜ ਬਿਜਾਈ ਜਿਹੀ ਕਰ ਲਈਏ ਤੇ ਫੇਰ ਕੱਢਾਂਗੇ। ਤੇ ਇੱਥੇ ਜਿਹੜੀ ਉਹ ਥੱਲੇ ਬਜਰੀ ਜਿਹੀ ਕੁੱਟੀ ਪਈ ਆ, ਇਹ ਥੋੜ੍ਹੀ ਜਿਹੀ ਫਰਸ਼ ਇੱਥੋਂ ਟੋਟਾ ਨੀਵਾਂ ਸੀਗਾ ਤੇ ਇਹਨੂੰ ਆਪਾਂ ਦੁਬਾਰਾ ਬਜਰੀ ਕੁੱਟ ਕੇ ਮਸਾਲਾ ਪਾ ਦਿਆਂਗੇ। ਤੇ ਇੱਧਰੋਂ ਆਹ ਚੀਜ਼ ਆਪਣੀ ਬਹੁਤ ਘੈਂਟ ਬਣ ਗਈ ਜੀ। ਤੇ ਇਹਦੇ ਬਸ ਆਹ ਦੀਵਾਲੀ ਦਾ ਕਰਕੇ ਫਿਰ ਆਪਾਂ ਕੰਮ ਸਟੋਪ ਕਰਤਾ ਤੇ ਇਹਤੇ ਮਸਾਲਾ ਮਸੂਲਾ ਜਿਹਾ ਪਾ ਕੇ ਵਧੀਆ ਬਣਾ ਦਿਆਂਗੇ।
ਕਿੰਨਾ ਹੀ ਕਰੀ ਜਾਈਏ ਜੀ ਘਰ ਦਾ ਤਾਂ ਕੋਈ ਨਾ ਕੋਈ ਕੰਮ, ਬਸ ਉਹੀ ਗੱਲ ਪੂਰਾ ਹੀ ਨਹੀਂ ਆਉਂਦਾ, ਕੁਛ ਨਾ ਕੁਛ ਰਹਿ ਹੀ ਜਾਂਦਾ ਹੈਗਾ। ਅਤੇ ਉਹ ਜਿੱਥੇ ਆਪਾਂ ਟੂਟੀ ਲਾਈ ਆ, ਉੱਥੇ ਆਪਾਂ ਸਿੰਕ ਲਾ ਲੈਣਾ। ਉੱਥੇ ਇੱਥੇ ਆਪਾਂ ਸਿੰਕ ਲਾ ਲੈਣਾ ਜੀ, ਇੱਧਰ ਆਪਾਂ ਚੁੱਲ੍ਹਾ ਲਾ ਲਾਂਗੇ। ਕਈ ਵਾਰੀ ਫਿਰ ਆਪਾਂ ਕੋਈ ਚੀਜ਼ ਸਾਗ ਸੂਗ ਧਰਨਾ ਜਾਂ ਕੁਛ ਹੋਰ, ਕਹਿੰਦਾ ਬਾਹਰ ਬਾਹਰ ਲੋਟ ਆ ਜਾਂਦਾ ਜੀ ਚੌਂਤਰੇ 'ਤੇ। ਆਪਣੇ ਸੀ ਦਾ ਸੀਗਾ, ਆਪਣੇ ਬੈਕ ਸਾਈਡ ਸੀਗਾ। ਬਣਾ ਤਾ ਪੁੱਤ?
ਆਪਣੀ ਰੰਗੋਲੀ ਵੀ ਤਿਆਰ ਹੈ।
ਤਿਆਰ ਕਰਤੀ ਜੀ। ਲਓ, ਲਿਖਤਾ ਜੀ ਸਹਿਜ ਨੇ ਹੈਪੀ ਦੀਵਾਲੀ। ਲੈ ਹੁਣ ਤੂੰ ਬਣਾ ਇੱਧਰੋਂ ਦੂਰ ਹੋ ਕੇ। ਆ ਲੈ।
ਹੈਪੀ ਦੀਵਾਲੀ ਬਣਾਉਣੀ ਹੈ।
ਸਾਰੀ ਸਮਾਨ ਸਾਰਾ ਅੰਦਰ ਧਰੇ ਫਿਰ ਚੱਕ ਕੇ।
ਹਾਂਜੀ ਮੰਮਾ, ਦੇਖੋ ਆਪਾਂ ਇਹ ਹੈਪੀ ਦੀਵਾਲੀ।
ਇਹ ਸਾਰਿਆਂ ਤੇ ਲਾ ਦਿਆ।
ਕੀ?
ਹਾਂ ਹਾਂ, ਨਾਲੇ ਰੰਗ ਲੱਗ ਜੂਗਾ।
ਲਾ ਦਿੰਦੇ ਆ ਭਾਈ।
ਇਹ ਨਾ ਭਾਈ, ਜਿਹੜੀ ਇਹ ਪਰਚਿਆਂ ਦੀ ਗੱਲ ਚੱਲ ਪਈ ਸੀ ਆਪਣੇ ਆਹ ਵੀਹੀ ਵਾਲੀ।
ਚਲੋ ਠੀਕ ਆ ਫਿਰ ਜੀ, ਆਪਾਂ ਤੁਹਾਨੂੰ ਫੇਰ ਮਿਲਦੇ ਹਾਂ। ਚਲੋ ਫਿਰ ਵਧੀਆ ਜੀ, ਹਨਾ, ਦੀਵਾਲੀ ਬਸ ਵਧੀਆ ਰਹੀ ਵਾਹਿਗੁਰੂ ਦੀ ਕਿਰਪਾ ਨਾਲ, ਸੋਹਣਾ ਟਾਈਮ ਲੰਘ ਗਿਆ ਜੀ। ਜੋ ਜ਼ਿਮੀਂਦਾਰੀ ਭਾਈਚਾਰੇ 'ਚ ਦੀਵਾਲੀ ਹੁੰਦੀ ਹੈ ਜਿਸ ਤਰ੍ਹਾਂ ਉਸ ਤਰ੍ਹਾਂ ਲੰਘ ਗਈ ਜੀ, ਹਨਾ। ਬਾਕੀ ਤੁਹਾਨੂੰ ਪਤਾ ਹੀ ਐਤਕੀ ਕੋਈ ਚੰਗੀ ਨਹੀਂ ਸੀ ਦੀਵਾਲੀ। ਤੇ ਅੱਜ ਹੈਗਾ ਜੀ ਵਿਸ਼ਵਕਰਮਾ ਡੇ। ਆਪਾਂ ਮਸ਼ੀਨ ਸਾਫ਼ ਸੁਫ ਕਰਕੇ ਵਧੀਆ ਧੂਪ ਬੱਤੀ ਕਰਤੀ ਹੈ, ਸਾਰਾ ਵਧੀਆ ਕੰਮ ਧੰਦਾ ਨਿਬੇੜ ਲਿਆ। ਇੱਧਰੋਂ ਵੀ ਸਾਫ਼ ਕਰਤੀ, ਵਿੱਚੋਂ ਖੋਲ੍ਹ ਕੇ ਵੀ ਸਾਫ਼ ਸੁਫ ਕਰਤੀ ਆਪਾਂ ਸਾਰੀ ਧੂਫ ਕਰਤੀ ਸੀਗੀ। ਇੱਧਰੋਂ ਆਪਾਂ ਸਾਰਾ ਸਮਾਨ ਸਾਫ਼ ਕਰ ਲਿਆ। ਤੇ ਸਹਿਜ ਨੂੰ ਤੜਕੇ ਸਿਰ ਨਵਾਇਆ ਸੀਗਾ, ਉਹਦੇ ਇਹ ਨਹਾਤਾ ਨਹੀਂ ਐਤਵਾਰ ਨੂੰ। ਤੇ ਹੋਰ ਵਧੀਆ ਜੀ। ਤੇ ਇਹ ਆਪਾਂ ਟੌਪਸ ਨਵੇਂ ਪਾਏ ਆ ਜੀ ਅੱਜ, ਤੇ ਇਹ ਆਪਾਂ ਲਿਆਏ ਸੀਗੇ ਜੀ ਧਨਤੇਰਸ ਵਾਲੇ ਦਿਨ। ਇਹ ਆਪਣੇ ਗੋਲਡ ਦੇ ਆ। ਦੋ ਤਿੰਨ ਜੋੜੇ ਸੀਗੇ ਮੇਰੇ ਕੋਲ ਐਤਕੀ, ਫਿਰ ਮੈਂ ਹੋਰ ਲੈ ਲਿਆ, ਚਲੋ ਕਿਤੇ ਪਾਏ ਜਾਂਦੇ ਆ। ਹੋਰ ਵਧੀਆ ਠੀਕ ਠਾਕ ਹੈ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਲੰਘ ਗਈ ਹੈ ਦੀਵਾਲੀ, ਬਸ ਕੱਲ੍ਹ ਨੂੰ ਬੱਚਿਆਂ ਦੇ ਸਕੂਲ ਲੱਗ ਜਾਣੇ ਆ, ਹਨਾ। ਤੇ ਚਾਂਦੀ ਦਾ ਮੈਂ ਐਤਕੀ ਇੱਕ ਛੱਲਾ ਲਿਆਈ ਸੀ, ਫੁੱਟ ਰਿੰਗ ਲਿਆਈ ਸੀਗੀ ਪੈਰ ਵਾਲਾ, ਤੇ ਉਹ ਵੀ ਮੇਰੇ ਮੇਚ ਨਹੀਂ ਆਇਆ। ਟੌਪਸ ਤਾਂ ਮੈਂ ਪਾ ਲਏ ਆ, ਤੇ ਚਲੋ ਕੋਈ ਨਹੀਂ, ਇਹ ਵੀ ਫਿਰ ਆਪਾਂ ਬਦਲ ਕੇ ਲਿਆਵਾਂਗੇ, ਨਹੀਂ ਪਿਆ ਰਹੂਗਾ। ਤੇ ਇੰਨੀ ਕੁ ਚੀਜ਼ ਦੀ ਪਹੁੰਚ ਹੁੰਦੀ ਉਨੀ ਕੁ ਆਪਾਂ ਲੈ ਲਈਦੀ ਹੈ ਜੀ। ਚਲੋ ਬਲੌਗ ਦਾ ਆਪਾਂ ਅੱਜ ਇੱਥੇ ਹੀ ਕਰਦੇ ਹਾਂ ਐਂਡ, ਤੇ ਤੁਹਾਨੂੰ ਫਿਰ ਕੱਲ੍ਹ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤੇ ਸ਼ੁਰੂ ਤੋਂ ਐਂਡ ਤੱਕ ਸਾਰੀ ਵੀਡੀਓ ਜ਼ਰੂਰ ਵੇਖਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਵੇਂ ਦੀ ਲੱਗੀ।
ਆਪਣੀ ਵੀਡੀਓ, ਹੈ ਨਾ ਜੀ। ਜ਼ਰੂਰ ਕਮੈਂਟ ਕਰਿਆ ਕਰੋ, ਭੈਣ ਨੂੰ ਸਪੋਰਟ ਕਰਿਆ ਕਰੋ ਜੀ ਆਪਦੀ ਨੂੰ। ਬਸ ਆਪਾਂ ਤੁਹਾਡੇ ਆਸਰੇ ਨਾਲ ਅੱਗੇ ਅੱਗੇ ਚੱਲੀ ਜਾਂਦੇ ਹੌਲੀ ਹੌਲੀ, ਅਤੇ ਅੱਗੇ ਵੀ ਆਪਾਂ ਤੁਹਾਡਾ ਹੀ ਆਸਰਾ ਤੱਕਦੇ ਹਾਂ, ਹੈ ਨਾ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕਿਸੇ ਨਵੇਂ ਬਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।